ਸੋ ਨਿੱਕੀਆਂ ਜਿੰਦਾਂ ਵੱਡੇ ਸਾਕੇ। ਸੋ ਟਾਈਮ ਬਹੁਤ ਘੱਟ ਆ, ਸ਼ਬਦ ਹੀ ਸੁਣਾਵਾਂਗਾ। ਇੱਕ ਬੜੀ ਸੋਹਣੀ ਕਵਿਤਾ ਆਪ ਜੀ ਨੂੰ ਗਾ ਕੇ ਸੁਣਾਵਾਂਗੇ ਅਸੀਂ, ਚੰਗੀ ਲੱਗੇਗੀ ਆਪ ਜੀ ਨੂੰ। ਸੋ ਆਓ, ਮੇਰੇ ਇਸ ਗੁਰੂ ਸਾਹਿਬਾਨ ਦੇ ਵਿੱਚ ਤਿੰਨੇ ਗੁਣ ਹੋਏ ਨੇ ਔਰ ਕਹਿੰਦੇ ਨੇ ਕਿ ਜਿਸ ਪਿਓ ਦੀ ਸ਼ਕਲ, ਆਦਤ, ਉਹਦਾ ਸੁਭਾਅ ਆਪਣੇ ਪਿਓ ਉੱਪਰ ਨਹੀਂ ਨਾ ਜਾਂਦਾ, ਫਿਰ ਲੋਕੀ ਉਹਨਾਂ ਤੇ ਸ਼ੱਕ ਕਰਦੇ ਨੇ। ਔਰ ਮੇਰੇ ਪਾਤਸ਼ਾਹ ਜੀ ਨੇ ਐਸੀ ਕਿਰਪਾ ਕੀਤੀ, ਜਿੰਨੇ ਆਪਣੇ ਅੰਦਰ ਗੁਣ ਸਨ ਨਾ, ਸਾਰੇ ਪ੍ਰਗਟ ਕੀਤੇ ਛੋਟੀਆਂ ਜਿੰਦਾਂ ਦੇ ਅੰਦਰ। ਦਾਤਾ ਇਸ ਕਰਕੇ ਹੋਇਆ ਕਿ ਸਾਰਾ ਘੱਟੋ ਘੱਟ ਮੇਰੇ ਹਿਸਾਬ ਨਾਲ 41 ਜੀ ਬਣਦੇ ਨੇ, ਜੇ ਆਪਣੇ ਸਾਰੇ ਪਰਿਵਾਰ ਦੇ ਗਿਣੀਏ ਤੇ ਉਹਨਾਂ ਦੇ ਸਾਰੇ ਸ਼ਹੀਦ ਕਰਾ ਦਿੱਤੇ। ਇਹ ਦਾਤਾ। ਤੇ ਭਗਤ, ਤੁਸੀਂ ਜਾਪ ਸਾਹਿਬ ਪੜ੍ਹੋ, ਨਮਸਤੰ ਕਿਰਪਾਲੇ, ਨਮਸਤੰ ਅਜੂਪੇ, ਐਸੀ ਬਾਣੀ, ਨਮਸਤੰ ਅਕਰਮੇ, ਨਮਸਤੰ ਅਧਰਮੇ। ਕਿਸ ਨੂੰ ਆਉਂਦੀ ਇਹ ਭਗਤੀ? ਤੇ ਕਿੱਥੇ ਕੀਤੀ? ਜਿੱਥੇ ਹੁਣ ਵੀ ਬੜਾ ਪੈਂਡਾ ਵਿਖੜਾ, ਹੇਮਕੁੰਟ ਸਾਹਿਬ। ਤੇ ਸੂਰਮਾ ਤੁਸੀਂ ਜਾਣਦੇ ਹੋ, ਇੱਕ ਪਾਸੇ ਕੱਚੀ ਗੜ੍ਹੀ, ਰਾਤ ਦਾ ਹਨੇਰਾ, ਮਾਛੀਵਾੜੇ ਦੇ ਜੰਗਲ। ਇਹ ਮੈਂ ਕਵਿਤਾ ਵਿੱਚ ਪੇਸ਼ ਕਰਾਂਗਾ। ਆਓ। ਸੰਤ ਕਾ ਮਾਰਗ ਧਰਮ ਕੀ ਪੌੜੀ। ਸੰਤ ਕਾ ਮਾਰਗ ਧਰਮ ਕੀ ਪੌੜੀ। ਸੰਤ ਕਾ ਮਾਰਗ ਧਰਮ ਕੀ ਪੌੜੀ। ਕੋ ਵਡਭਾਗੀ ਪਾਏ, ਕੋ ਵਡਭਾਗੀ ਪਾਏ, ਕੋਟਿ ਜਨਮ ਕੇ ਕਿਲਬਿਖ ਨਾਸੇ, ਕੋਟਿ ਜਨਮ ਕੇ ਕਿਲਬਿਖ ਨਾਸੇ, ਹਰਿ ਚਰਨੀ ਚਿਤ ਲਾਏ। ਸੰਤ ਕਾ ਮਾਰਗ ਧਰਮ ਕੀ ਪੌੜੀ, ਸੰਤ ਕਾ ਮਾਰਗ ਧਰਮ ਕੀ ਪੌੜੀ।
ਗੁਰ ਪੂਰੇ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਪ੍ਰਭ ਪੂਰੀ ਲੋਚ ਹਮਾਰੀ। ਕਰ ਇਸ਼ਨਾਨ ਰਹਿ ਆਏ। ਕਰ ਇਸ਼ਨਾਨ ਰਹਿ ਆਏ, ਅਨੰਦ ਮੰਗਲ ਸੁਖ ਪਾਏ। ਅਨੰਦ ਮੰਗਲ ਸੁਖ ਪਾਏ। ਸੰਤ ਕਾ ਮਾਰਗ ਧਰਮ ਕੀ ਪੌੜੀ। ਸੰਤ ਕਾ ਮਾਰਗ ਧਰਮ ਕੀ ਪੌੜੀ। ਵਡ ਭਾਗੀ ਪਾਏ, ਵਡ ਭਾਗੀ ਪਾਏ। ਸੰਤੋ ਰਾਮ ਨਾਮ ਜਿਸ ਧਰੀਐ। ਨਾਮ ਜਿਸ ਧਰੀਐ,
ਊਠਤ ਬੈਠਤ ਹਰਿ ਹਰਿ ਧਿਆਈਐ, ਅਨਦਿਨ ਸੋਕਤ ਕਰੀਐ।
ਅਨਦਿਨ ਸੋਕਤ ਕਰੀਐ। ਸੰਤ ਕਾ ਮਾਰਗ ਧਰਮ ਕੀ ਪੌੜੀ। ਬਿਘਨ ਬਿਨਾਸਨ ਸਭ ਦੁਖ ਨਾਸਨ।
ਬਿਘਨ ਬਿਨਾਸਨ ਸਭ ਦੁਖ ਨਾਸਨ।
ਸਤਿਗੁਰ ਨਾਮ ਦ੍ਰਿੜਾਇਆ। ਸਤਿਗੁਰ ਨਾਮ ਦ੍ਰਿੜਾਇਆ। ਹੋਏ ਪਾਪ ਭਏ ਸਭ ਪਾਵਨ। ਪਾਵਨ। ਜਨ ਨਾਨਕ ਸੁਖ ਪਾਇਆ।